ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਆਪਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਚੱਲੇ ਆ ਇੰਡੀਆ ਤੇ ਆਪਾਂ ਚੱਲੇ ਆਂਗੇ ਕੋਸਕੋ, ਕੁਛ ਕੁ ਸਮਾਨ ਲੈਣਾ ਆ। ਪਰ
ਇਹ ਸਾਡੇ ਦਿਮਾਗ 'ਚ ਜਮੀ ਨਹੀਂ ਹਲਦਾ ਕੀ ਲੈਣਾ ਕੀ ਨਹੀਂ ਲੈਣਾ, ਉੱਥੇ ਜਾ ਕੇ ਪਤਾ ਲੱਗੂਗਾ ਕੀ ਲੈਣਾ।
ਪਰ ਆਪਾਂ ਨੇ ਗਰੋਸਰੀ ਬੈਗ ਵੀ ਨਹੀਂ ਲਏ ਹੈਗੇ ਹਨਾ, ਤੇ ਕੋਈ ਨਾ ਦੇਖੀ ਜਾਊਗੀ,
ਨਹੀਂ ਦੇਖੀ ਨਹੀਂ ਜਾਊ, ਔਖਾ ਹੋ ਜਾਣਾ, ਲੈਣੇ ਪੈਣੇ ਆ।
ਲੈ ਕੇ ਆਉਣੀ ਆ। ਚਲ ਵਾਹਵਾ ਟਾਈਮ ਤੇ ਯਾਦ ਆ ਗਏ। ਨਹੀਂ ਠੀਕ ਆ, ਵਰਤਦੇ ਰਹੋ, ਉਹੀ ਵਧੀਆ ਰਹਿੰਦਾ। ਲੱਗ ਰਹੀ ਆ ਨਾ ਜੀ, ਠੀਕ ਲੱਗ ਰਹੀ ਆ। ਅਸੀਂ ਕਿੰਨੇ ਟਾਈਮ ਤੋਂ ਟਿਮ ਹਾਰਟਨ ਤੇ ਬੈਠੇ ਆਂਗੇ, ਵੀਰ ਜੀ ਦੀ ਵੇਟ ਕਰ ਰਹੇ ਆ।
ਟਿਮ ਹੋਰਟਨ ਨਹੀਂ, ਟਿਮ ਹੋਰਟਨ ਐਂਡ ਵੈਂਡੀਸ।
ਤੇ ਅਸੀਂ ਬੈਠੇ ਉਹ ਬੰਦੇ ਆ ਵੀ ਜਿਹੜੇ ਕੁਝ ਖਾਣਾ ਨਹੀਂ ਚਾਹੁੰਦੇ ਹੁੰਦੇ ਇੱਥੋਂ। ਅਸੀਂ ਕੁਝ ਨਹੀਂ ਖਾਧਾ ਸੀ, ਸਿਰਫ
ਵੈਸੇ ਵੀ ਖਾਲੀ ਪਿਆ ਵਾ, ਅਸੀਂ ਚੱਲ ਉਰੇ ਬਹਿ ਜਾਂਦੇ ਹਾਂ।
ਅਸੀਂ ਵੇਟ ਕਰਨ ਲਈ ਬੈਠੇ ਆ ਬਸ।
ਪਹਿਲਾਂ ਅਸੀਂ ਸੋਚਿਆ ਵਾਲਮਾਰਟ ਚਲੀ ਜਾਈਏ, ਫਿਰ ਉਹ ਥੋੜ੍ਹਾ ਜਿਹਾ ਕੀ ਜਾਣਾ ਯਾਰ ਛੱਡ, ਫਿਰ ਉਰੇ ਟਿਮ ਹੋਰਟਨ ਨੇੜੇ ਸੀਗਾ, ਉਰੇ ਬਹਿ ਗਏ ਅਸੀਂ। ਦੇਖਦੇ ਹਾਂ ਜੇ ਜ਼ਿਆਦਾ ਟਾਈਮ ਲੱਗਿਆ, ਵੇਟ ਕਰਨੀ ਪਈ, ਫਿਰ ਸ਼ਾਇਦ ਕੁਛ ਖਾ ਵੀ ਲਈਏ, ਨਹੀਂ ਤਾਂ ਮੈਂ ਤਾਂ ਖਾਂਦੀ ਨਹੀਂ ਹੈਗੀ, ਕਿਉਂਕਿ ਕੌਫੀ ਤਾਂ ਹੁਣ ਰਾਤ ਨੂੰ ਪੀਣ ਦਾ ਫਾਇਦਾ ਨਹੀਂ, ਕਿਉਂਕਿ ਅੱਜ ਆਲਰੇਡੀ ਕੈਫੀਨ ਇਨਟੇਕ ਵੀ ਹੋ ਗਈ, ਮਿੱਠੇ ਦੀ ਇਨਟੇਕ ਵੀ ਹੋ ਗਈ ਅੱਜ, ਸੋ ਇਸ ਲਈ ਕੋਈ ਜੀਅ ਜਿਹਾ ਵੀ ਨਹੀਂ ਕਰ ਰਿਹਾ ਖਾਣ ਨੂੰ।
ਨਹੀਂ ਖਾਣਾ ਨਹੀਂ ਕੁਛ, ਮੈਂ ਤਾਂ ਖਾਂਦੀ ਨਹੀਂ ਵੈਸੇ ਵੀ ਇੱਥੋਂ, ਮੈਂ ਕਦੇ ਨਹੀਂ ਖਾਂਦੀ ਹੈਗੀ। ਮੈਂ ਸਿਰਫ ਇੱਕ ਵਾਰ ਟੇਸਟ ਕਰਿਆ ਸੀ ਕੈਨੇਡਾ ਆ ਕੇ, ਉਹਦੇ ਬਾਅਦ 'ਚ ਮੇਰਾ ਕਦੇ ਦਿਲ ਨਹੀਂ ਕੀਤਾ ਹੈਗਾ।
ਬਾਕੀ ਘਰੇ ਸਾਗ ਜਿਹਾ ਵੀ ਬਣਿਆ ਹੋਇਆ ਵਾ, ਬਣ ਰਿਹਾ ਵਾ, ਜਾ ਕੇ ਬਣਾ ਦੇਣਾ, ਉਹ ਖਾ ਲਾਂਗੇ ਫਿਰ।
ਸਾਗ ਬਣਿਆ ਹੀ ਪਿਆ ਵਾ, ਬਣਾਇਆ ਹੀ ਸੀ, ਬਸ ਤੜਕਾ ਜਿਹਾ ਲਾਉਣੇ ਵਾਲਾ ਆ। ਜਾ ਕੇ ਦੇਖਦੇ ਆਂਗੇ ਜੇ ਟਾਈਮ ਨਾਲ ਚੱਲ ਗਏ ਤਾਂ।
ਪਰ ਮੈਨੂੰ ਵਧੀਆ ਲੱਗਿਆ, ਮੈਨੂੰ ਐਸੀ ਭਰਿਆ ਜਿਹਾ ਹੋਊਗਾ, ਪਰ ਬਿਲਕੁਲ ਖਾਲੀ ਪਿਆ ਸੀ, ਆਰਾਮ ਨਾਲ ਬੈਠੇ ਹਾਂ, ਕੋਈ ਖੜਕਾ ਦੜਕਾ ਨਹੀਂ। ਵੈਂਡੀਸ ਵੱਧ ਚੱਲ ਰਿਹਾ, ਮੈਂ ਵੈਂਡੀਸ ਕਦੇ ਕੁਛ ਨਹੀਂ ਖਾਧਾ ਹੈਗਾ, ਪਰ ਉਹ ਵੱਧ ਚੱਲ ਰਿਹਾ, ਟਿਮ ਹੋਰਟਨ ਘੱਟ ਚੱਲ ਰਿਹਾ।
ਤੇ ਮੈਂ ਜੀ ਕੱਲ ਆਪਣੀਆਂ ਫਰੈਂਡਸ ਨਾਲ ਗਈ ਸੀਗੀ ਸ਼ਾਪਿੰਗ ਕਰਨ ਤੇ ਮੈਂ ਉਹਨਾਂ ਨਾਲ ਹੀ ਥੋੜ੍ਹਾ ਬਹੁਤ ਸਮਾਨ ਲੈ ਆਈ। ਤੇ ਵੈਸੇ ਸਾਡੀ ਪਲੈਨਿੰਗ ਸੀਗੀ ਅਸੀਂ ਟੋਰਾਂਟੋ ਆਊਟਲੈਟ ਪ੍ਰੀਮੀਅਮ ਜਾਣਾ ਸੀਗਾ, ਪਰ ਉਹ ਕਾਫੀ ਦੂਰ ਪੈ ਜਾਣਾ ਸੀਗਾ, ਉੱਥੇ ਤਾਂ ਜਾ ਨਹੀਂ ਹੋਇਆ ਹੈਗਾ। ਫਿਰ ਅਸੀਂ ਨੇੜਿਓਂ ਹੀ ਸ਼ਾਪਿੰਗ ਕਰ ਲਈ ਜਿੰਨੀ ਕੁ ਹੋ ਸਕਦੀ ਸੀਗੀ, ਵਿਨਰਸ 'ਚ ਜਾ ਆਏ। ਤੇ ਮੈਂ ਥੋੜ੍ਹਾ ਬਹੁਤ ਸਮਾਨ ਲੈ ਲਿਆ, ਥੋੜ੍ਹਾ ਨਹੀਂ ਕਾਫੀ ਲੈ ਲਿਆ, ਇੰਨਾ ਮੈਂ ਕਦੇ ਲਿਆ ਨਹੀਂ ਹੈਗਾ। ਇਸ ਵਾਰ ਮੈਨੂੰ ਲੱਗਦਾ ਜ਼ਿਆਦਾ ਹੀ ਸ਼ਾਪਿੰਗ ਜੀ ਕੀਤੀ ਹੈਗੀ। ਮੈਂ ਇੰਨਾ ਮੈਂ ਕਦੇ ਵੀ ਵੈਸੇ ਜਾ ਕੇ ਸ਼ਾਪਿੰਗ ਨਹੀਂ ਕੀਤੀ, ਮੈਨੂੰ ਪਤਾ ਵੀ ਨਹੀਂ ਸੀਗਾ ਵੀ ਇੱਥੇ ਆਹ ਵਾਲਾ ਸਮਾਨ ਮਿਲਦਾ ਹੈਗਾ, ਕਿਉਂਕਿ ਮੈਂ ਕੱਪੜੇ ਵੀ ਜ਼ਿਆਦਾਤਰ ਇੰਡੀਆ ਵਾਲੀ ਪਾਉਣੀ ਹੁੰਦੀ ਆ, ਤਾਂ ਕਰਕੇ ਮੈਨੂੰ ਕਦੇ ਲੋੜ ਵੀ ਨਹੀਂ ਪਈ ਹੈਗੀ। ਤੇ ਮੈਂ ਵਾਲਮਾਰਟ ਤੋਂ ਇੱਕ ਉਹ ਲੈ ਕੇ ਆਈ ਸੀ, ਦਵਾਈਆਂ ਜਿਹੀਆਂ ਲੈਣੀਆਂ ਸੀਗੀਆਂ, ਵਿਟਾਮਿਨ ਬੀ ਟਵੈਲਵ ਜ਼ਰੂਰ ਮੈਨੂੰ ਚਾਹੀਦਾ ਸੀ, ਉਹ ਇੰਡੀਆ ਦੇ ਵਿੱਚ ਮਿਲਦਾ ਹੀ ਨਹੀਂ ਹੈਗਾ, ਇਕੱਲਾ ਮਿਲਦਾ ਹੋਣਾ ਹੈ ਪਰ ਸਾਨੂੰ ਨਹੀਂ ਲੱਭਿਆ ਸੀਗਾ। ਵਿਟਾਮਿਨ ਬੀ ਟਵੈਲਵ ਕੱਲੇ ਵਾਲਾ ਨਾਲ ਕੁਛ ਨਾ ਕੁਛ ਮਿਕਸ ਜਿਹਾ ਉਹਦੇ 'ਚ ਹੁੰਦਾ ਸੀਗਾ। ਮੈਂ ਉਹ ਵੀ ਲੈ ਕੇ ਆਈ ਹਾਂ, ਮੈਂ ਕਿਹਾ ਉੱਥੇ ਜਾ ਕੇ ਔਖਾ ਨਹੀਂ ਹੋਊਗਾ। ਡੀ ਵਿਟਾਮਿਨ ਇੰਡੀਆ ਦੇ ਵਿੱਚ ਵਧੀਆ ਮਿਲ ਜਾਂਦਾ ਆ, ਉਹ ਉਰੇ ਵਾਲੇ ਦੀ ਘੱਟ ਯੂਨਿਟ ਜੀ ਹੁੰਦੀ ਆ, ਉਹ ਵਧੀਆ ਉੱਥੇ ਮਿਲ ਜਾਣਾ।
ਇਸ ਵਾਰ ਜੀ ਅਸੀਂ ਮੇਰੇ ਖਿਆਲ 'ਚ ਇੰਡੀਆ ਜਾਣ ਲਈ ਜਿਹੜੀ ਸ਼ਾਪਿੰਗ ਕੀਤੀ ਆ ਉਹ ਸਭ ਤੋਂ ਜ਼ਿਆਦਾ ਕੀਤੀ ਹੋਣੀ ਆ ਹੁਣ ਤੱਕ ਦੀ। ਪਰ ਸ਼ਾਪਿੰਗ ਦੀ ਕੋਈ ਵੀਡੀਓ ਨਹੀਂ ਬਣੀ ਕਿਉਂਕਿ ਮੈਂ ਨੇ ਅਲੱਗ ਕੀਤੀ ਆ, ਮੈਂ ਥੋੜ੍ਹਾ ਬਹੁਤਾ ਸਮਾਨ ਲਾ ਦਿੱਤਾ ਸੀ। ਮੈਂ ਤਾਂ ਬਸ ਸਿਰਫ ਆਹ ਦੋ ਲਿਫਾਫੇ ਲਿੱਤੇ ਨੇ, ਤੇ ਵੀ ਇੰਡੀਆ ਤੋਂ ਜਦੋਂ ਪੁੱਛਿਆ ਵੀ ਕੀ ਲੈਣਾ ਵਾ ਤਾਂ ਸਾਨੂੰ ਇੰਨਾ ਕੀ ਜਵਾਬ ਮਿਲਿਆ ਵੀ ਹੋਰ ਚਾਹੇ ਜੋ ਮਰਜ਼ੀ ਕੁਛ ਭੁੱਲੇ ਆਇਓ, ਕੁਛ ਨਾ ਲੈ ਕੇ ਆਇਓ, ਪਰ ਕੈਂਡੀਆਂ ਚਾਕਲੇਟ ਜ਼ਰੂਰ ਲਿਆਇਓ ਜਿੰਨੇ ਹੋ ਸਕਦੇ ਆ। ਸੋ ਅਸੀਂ ਆਹ ਦੋ ਪੂਰੇ ਲਿਫਾਫੇ ਕੈਂਡੀਆਂ ਚਾਕਲੇਟ ਦੇ ਨੇ ਤੇ ਇਹਦੇ ਵਿੱਚ ਇੱਕ ਦੋ ਜਵਾਕਾਂ ਦੇ ਖੇਡਣ ਵਾਲੀਆਂ ਚੀਜ਼ਾਂ ਨੇ, ਗੇਮਸ ਜੀਆਂ ਨੇ। ਮੈਂ ਤੁਹਾਨੂੰ ਦਿਖਾ ਦੇਣਾ। ਸਾਰੇ ਅਸੀਂ ਜਿੰਨੇ ਸੀਗੇ ਉੱਥੇ ਚਾਕਲੇਟ ਸਾਰਿਆਂ ਦਾ ਇੱਕ ਇੱਕ ਚੱਕ ਕੇ ਲਿਆਂਦਾ ਵਾ। ਬਹੁਤ ਜ਼ਿਆਦਾ ਚਾਕਲੇਟ ਨੇ ਤੇ ਬੱਚੇ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਨੇ, ਕਿਉਂਕਿ ਮੈਨੂੰ ਆਪਣਾ ਯਾਦ ਆ ਜਦ ਅਸੀਂ ਛੋਟੇ ਹੁੰਦੇ ਸੀ, ਕੋਈ ਬਾਹਰੋਂ ਆਉਂਦਾ ਸੀਗਾ, ਕੈਂਡੀਆਂ ਦਾ ਚਾਕਲੇਟ ਦਾ ਡੱਬਾ ਲੈ ਕੇ ਆਉਣਾ ਨਾ, ਉਹ ਇੰਨੀ ਜ਼ਿਆਦਾ ਚਾਅ ਚੜ੍ਹ ਜਾਂਦਾ ਸੀਗਾ, ਉਹਨੂੰ ਖਾਣ ਦੀ ਇੰਨੀ ਜ਼ਿਆਦਾ ਐਕਸਾਈਟਮੈਂਟ ਹੁੰਦੀ ਸੀਗੀ। ਤੇ ਆਪਣੇ ਸਕੂਲ 'ਚ ਵੀ ਕਈ ਵਾਰ ਕਿਸੇ ਨੂੰ ਮਾੜੀ ਮੋਟੀ ਦੇਣੀ, ਬਾਹਲੀ ਨਹੀਂ ਦੇ ਦਈਦੀ ਸੀ ਵੀ ਬਾਹਰਲੀ ਆਏ। ਫਰਕ ਤਾਂ ਕੀ ਹੁੰਦਾ, ਚਾਕਲੇਟ ਦਾ ਚਾਕਲੇਟ, ਪਰ ਵੀ ਹਾਂ ਬਾਹਰੋਂ ਆਏ ਨੇ, ਉਹ ਸਾਡੇ ਲਈ ਲੈ ਕੇ ਆਇਆ ਖਾਸ। ਇੱਕ ਉਹਨਾਂ ਦੀ ਸ਼ੇਪ ਜੀ ਬੜੀ ਸੋਹਣੀ ਹੁੰਦੀ ਸੀ। ਇੰਡੀਆ 'ਚ ਉਦੋਂ ਘੱਟ ਹੁੰਦੇ ਸੀ ਥੋੜ੍ਹੇ ਜਿਹੇ, ਹੁਣ ਤਾਂ ਚਲੋ ਇੰਡੀਆ 'ਚ ਬੜਾ ਕੁਛ ਆ, ਹੁਣ ਤਾਂ ਮੇਰੇ ਖਿਆਲ 'ਚ ਉਹਦੇ ਨਾਲੋਂ ਵੱਧ ਆਪਸ਼ਨਸ ਹੋ ਜਾਂਦੇ ਨੇ। ਬਟ ਜੀ ਗੱਲ ਉਹੀ ਆ ਵੀ ਬੰਦੇ ਨੂੰ ਖੁਸ਼ੀ ਜਿਹੀ ਮਹਿਸੂਸ ਹੁੰਦੀ ਆ। ਖੋਲ੍ਹਣ ਦਾ ਤਾਂ ਮੇਰਾ ਵੀ ਜੀਅ ਕਰ ਰਿਹਾ, ਪਰ ਮੈਂ ਕੋਈ ਖੋਲ੍ਹਿਆ ਨਹੀਂ ਹੈਗਾ ਹਾਲੇ ਤੱਕ। ਇੱਕ ਆਹ ਬੜੀ ਵਧੀਆ ਚੀਜ਼ ਮਿਲੀ ਯਾਰ, ਇਹ ਅੰਗਦ ਨੂੰ ਲਿਆਂਦੀ ਸੀ। ਇਹਦੇ ਵਿੱਚ ਮੱਕੜੀ ਜਿਹੀ ਆ, ਇੱਕ ਗੰਨ ਆ ਤੇ ਚਾਰ ਗੋਲੀਆਂ ਨੇ। ਇਹ ਮੱਕੜੀ ਨੂੰ ਕੰਧ ਤੇ ਛੱਡ ਦੋ, ਇਹ ਆਪਣੇ ਆਪ ਹੌਲੀ ਹੌਲੀ ਥੱਲੇ ਨੂੰ ਆਉਂਦੀ ਆ ਤੇ ਤੁਸੀਂ ਦੂਰੋਂ ਗੰਨ ਨਾਲ ਨਿਸ਼ਾਨੇ ਲਾਓ। ਦੇਖਣ ਨੂੰ ਲੱਗੂਗਾ ਵੀ ਇਹ ਜਮੀ ਬੇਕਾਰ ਜਿਹੀ ਚੀਜ਼ ਆ, ਵੀ ਇਹਦੇ ਵਿੱਚ ਕੁਛ ਨਹੀਂ ਹੈਗਾ, ਇਹਨੇ ਕੋਈ ਕੰਮ ਨਹੀਂ ਕਰਨਾ, ਪਰ ਅਸੀਂ ਇੰਨਾ ਫਨ ਕਰਦੇ ਆ ਇਹਦੇ ਨਾਲ। ਕਈ ਵਾਰ ਅੰਗਦ ਇੱਕ ਦੂਜੇ ਤੇ ਗੋਲੀਆਂ ਚਲਾਉਂਦੇ ਆ, ਬਾਹਲੀ ਘੈਂਟ ਚੀਜ਼ ਆ। ਤੇ ਬਾਕੀ ਦੀ ਜਿਹੜੀ ਕੱਪੜਿਆਂ ਦੀ, ਜੈਕਟਾਂ ਜੂਕਟਾਂ, ਪਰਸਾਂ ਸ਼ਰਸਾਂ ਦੀ ਜੋ ਵੀ ਸ਼ਾਪਿੰਗ ਸੀਗੀ, ਉਹਦੇ ਬਾਰੇ ਮਹਿਕ ਦੱਸੂਗੀ, ਕਿਉਂਕਿ ਉਹ ਮਹਿਕ ਨੇ ਕੀਤੀ ਆ।
ਵੈਸੇ ਮੈਂ ਸਮਾਨ ਕਾਫੀ ਲੈ ਕੇ ਆਈ ਹਾਂ। ਮੈਂ ਪਰਸ ਪੁਰਸ ਤਿੰਨ ਚਾਰ ਲਿਆਂਦੇ ਹੈਗੇ, ਚਾਰ ਚਾਰ ਪੰਜ ਹੀ ਲੈ ਕੇ ਆਈ ਹਾਂ ਤੇ ਪਰ ਮੈਂ ਦਿਖਾਉਣੇ ਨਹੀਂ ਹੈਗੇ ਵੀਡੀਓ ਦੇ ਵਿੱਚ, ਇੰਡੀਆ ਜਾ ਕੇ ਦਿਖਾਵਾਂਗੇ। ਫਿਰ ਸਾਰਾ ਕੁਝ ਪਹਿਲਾਂ ਹੀ ਜੇ ਦਿਖਾਤਾ, ਫਿਰ ਇੰਡੀਆ ਦਿਖਾਉਣੇ ਵਾਲਾ ਕੁਝ ਰਿਹਾ ਨਹੀਂ, ਰਹਿਣਾ ਨਹੀਂ, ਮਤਲਬ ਘਰਦਿਆਂ ਦੀ ਐਕਸਾਈਟਮੈਂਟ ਜੀ ਖਤਮ ਹੋ ਜਾਣੀ ਹੈਗੀ, ਉਹਨਾਂ ਨੇ ਵੀਡੀਓ 'ਚ ਹੀ ਦੇਖ ਲੈਣਾ ਆ। ਜੇ ਹੁਣ ਸਿੱਧਾ ਉੱਥੇ ਜਾ ਕੇ ਦਿਖਾਵਾਂਗੇ, ਫਿਰ ਉਹ ਉਹ ਹੋਰ ਤਰੀਕੇ ਦਾ ਰਿਐਕਸ਼ਨ ਹੋਊਗਾ। ਨਾਲੇ ਮੰਮੀ ਹੋਣਾਂ ਨੇ ਮਨਾ ਕੀਤਾ ਸੀ, ਮੰਮੀ ਹੋਣੀ ਕਹਿੰਦੇ ਤੁਸੀਂ ਤਾਂ ਮਜਬੂਰੀ ਜਿਹੀ 'ਚ ਹੀ ਆ ਰਹੇ ਹੋਵੋਗੇ, ਵੀ ਕੋਈ ਲੋੜ ਨਹੀਂ ਹੈਗੀ ਐਵੇਂ ਕੁਝ ਲੈ ਕੇ ਆਉਣ ਦੀ। ਪਰ ਇਸ ਵਾਰ ਮੈਂ ਪੈਸੇ ਜਿਹੇ ਰੱਖੇ ਹੋਏ ਸੀਗੇ, ਮੈਨੂੰ ਡੈਡੀ ਨੇ ਪੈਸੇ ਦਿੱਤੇ ਸੀਗੇ, ਮੈਂ ਉਹ ਉਹਦੇ ਦੇ ਸੇਵ ਕਰਕੇ ਰੱਖ ਰਹੀ ਸੀ ਵੀ ਜਦੋਂ ਇੰਡੀਆ ਜਾਊਂਗੀ ਉਦੋਂ ਗਿਫਟ ਲੈ ਕੇ ਜਾਊਂਗੀ। ਮੈਂ ਮੈਂ ਉਹ ਖਰਚੇ ਨਹੀਂ ਸੀਗੇ ਤੇ ਹੁਣ ਮੈਂ ਉਹ ਖਰਚ ਤੇ ਮੈਂ ਕਿਹਾ ਵੀ ਚਲ ਹੁਣ ਇਹਨਾਂ ਨੂੰ ਜਿਹੜੇ ਪਰਪਸ ਲਈ ਰੱਖਿਆ ਸੀਗਾ ਉਹ ਕਰ ਹੀ ਲੈਂਦੇ ਹਾਂ, ਵਰਤ ਹੀ ਲੈਂਦੇ ਹੈਗੇ। ਮੰਮੀ ਹੋਣਾਂ ਵਾਲੇ ਪਰਸ ਨਹੀਂ ਮੈਂ ਦਿਖਾਉਂਦੀ ਹੈਗੀ, ਮੈਂ ਆਪਣੇ ਵਾਲਾ ਦਿਖਾ ਦਿੰਦੀ ਹਾਂ। ਮੈਂ ਇੱਕ ਆਹ ਲੈ ਕੇ ਆਂਦਾ ਆ। ਵੈਸੇ ਮੈਨੂੰ ਕੋਈ ਲੋੜ।
ਇਹਨੂੰ ਕੀ ਕਹਿੰਦੇ ਨੇ? ਸੀਕੇ ਸੀਕੇ ਕਹਿੰਦੇ ਇਹਨੂੰ ਕਹਿੰਦੇ ਨੇ ਸੀਕੇ।
ਹਾਂਜੀ, ਆਪਾਂ ਹਾਂਜੀ, ਪਰ ਆਪਾਂ ਸੀ ਕੇ ਕਹਿ ਦਿੰਦੇ ਆ ਸੌਖਾ।
ਕੈਲਵਿਨ ਕਲਾਈਨ ਹੁੰਦਾ, ਕੀ ਹੁੰਦਾ ਹੈ ਨਾ? ਕੈਲਵਿਨ ਕਲਾਈਨ ਹੀ ਹੁੰਦਾ ਸ਼ਾਇਦ। ਇੰਨੇ ਪਰਸ ਨੇ ਤੇਰੇ ਕੋਲ, ਇੰਨੇ ਤੈਨੂੰ ਲੈ ਕੇ ਦਿੱਤੇ ਨੇ, ਕਿੱਥੇ ਗਏ?
ਮੇਰੇ ਕੋਲ ਕਿਹੜਾ ਪਰਸ? ਮੈਂ ਅਸਲ ਦੇ ਵਿੱਚ ਮੈਨੂੰ ਪਰਸ ਚੱਕਣਾ ਪਸੰਦ ਨਹੀਂ। ਪਰਸ ਹੈਗੇ ਆ, ਮੈਂ ਉਹ ਵੀ ਇਸ ਵਾਰ ਪੈਕ ਕਰ ਲਏ, ਮੈਂ ਉਹ ਵੀ ਦੇ ਆਉਣੇ ਨੇ ਕਿਸੇ ਨਾ ਕਿਸੇ ਨੂੰ, ਕਿਉਂਕਿ ਮੈਂ ਚੱਕਦੀ ਨਹੀਂ। ਤੇ ਇਹ ਇਹ ਵਾਲਾ ਬਸ ਮੈਂ ਤਾਂ ਲੈ ਕੇ ਆਂਦਾ, ਐਵੇਂ ਦੀ ਸ਼ੇਪ ਵਾਲਾ ਮੈਨੂੰ ਚੋਲੇ ਨਾਲ ਸਹੀ ਰਹਿੰਦਾ ਆ। ਮੈਂ ਜਿਵੇਂ ਹੁਣ ਹੁਣ ਟਰੈਵਲ ਕਰਨਾ ਕਿਤੇ, ਮੇਰੀ ਉਵੇਂ ਕੋਈ ਜ਼ਿਆਦਾ ਲੰਬਾ ਟ੍ਰਿਪ ਹੁੰਦਾ, ਉੱਥੇ ਲੋੜ ਪੈਂਦੀ ਹੈਗੀ। ਫਿਰ ਮੈਂ ਕਿਹਾ ਚੱਲ ਤਾਂ ਕਰਕੇ ਮੈਂ ਲੈ ਆਈ। ਮੈਂ ਪਹਿਲਾਂ ਮਤਲਬ ਮੈਂ ਸਸਤਾ ਜਿਹਾ ਲੈਂਦੀ ਸੀ, ਮੈਂ ਕਿਹਾ ਮੈਂ ਕਿਹੜਾ ਚੱਕਣਾ ਆ, ਕਿ ਮੈਨੂੰ ਤਾਂ ਆਪਣੇ ਡਾਕੂਮੈਂਟਸ ਲਈ ਚਾਹੀਦਾ ਆ।
ਇਹ ਤਾਂ ਬੈਗ ਲਈ ਹੁੰਦਾ ਇੱਕ ਤਰ੍ਹਾਂ ਨਾਲ, ਸਟੋਰੇਜ ਲਈ ਹੁੰਦਾ ਮਾੜਾ ਮੋਟਾ, ਦਿਖਾਉਣ ਲਈ ਨਹੀਂ ਹੁੰਦਾ।
ਹਾਂਜੀ, ਮਤਲਬ ਸਟੋਰੇਜ ਲਈ ਚਾਹੀਦਾ ਸੀਗਾ ਮੈਨੂੰ, ਕੋਈ ਚਾਅ ਜਿਹਾ ਨਹੀਂ ਹੁੰਦਾ, ਦਿਖਾਉਣੇ ਵਾਲਾ ਚਾਅ ਜਿਹਾ ਨਹੀਂ ਹੈਗਾ। ਪਹਿਲਾਂ ਹੁੰਦਾ ਸੀ ਪਰ ਹੁਣ ਨਹੀਂ ਹੈਗਾ।
ਜਦੋਂ ਨਹੀਂ ਚੀਜ਼ ਹੁੰਦੀ ਉਦੋਂ ਬੰਦੇ ਨੂੰ ਹੁੰਦਾ ਆ, ਜਦੋਂ ਮਿਲਣ ਲੱਗ ਜਾਂਦੀ ਫਿਰ ਬੰਦੇ ਦਾ ਚਾਅ ਜਿਹਾ ਖਤਮ ਹੋ ਜਾਂਦਾ। ਮੇਰੇ ਨਾਲ ਜਿਹੜੀ ਮੇਰੀ ਫਰੈਂਡ ਗਈ ਸੀਗੀ, ਉਹ ਮੈਨੂੰ ਕਹਿੰਦੀ, ਮੈਂ ਕਿਹਾ ਲੈ ਲਾ ਵੀ ਕਦੇ ਕਦੇ ਪੈਸੇ ਖਰਚ ਲੈਣੇ ਚਾਹੀਦੇ ਆ ਆਪਣੇ ਆਪ ਤੇ। ਕਹਿੰਦੀ ਕਿਉਂ ਤੂੰ ਕੰਜੂਸੀ ਕਰੀ ਜਾ ਰਹੀ ਹੈ? ਮੈਂ ਕਿਹਾ ਗੱਲ ਕੰਜੂਸੀ ਦੀ ਨਹੀਂ, ਵੀ ਮੈਨੂੰ ਐਂ ਜਿਹਾ ਲੱਗਦਾ ਹੁੰਦਾ ਵੀ ਜਦੋਂ ਵਰਤਣਾ ਹੀ ਨਹੀਂ ਹੈਗਾ ਫਿਰ ਪੈਸੇ ਕਿਉਂ ਖਰਚਣੇ। ਲਾਸਟ ਈਅਰ ਮੈਂ ਘੜੀ ਪਿੱਛੇ ਬਹੁਤ ਜਿੱਦ ਕੀਤੀ ਸੀ, ਮੈਨੂੰ ਘੜੀ ਦਾ ਬਹੁਤ ਚਾਅ ਸੀਗਾ ਤੇ ਹੁਣ ਮੈਂ ਉਹ ਬਹੁਤੀ ਲਾਈ ਵੀ ਨਹੀਂ ਹੈਗੀ, ਕਿਉਂਕਿ ਜਦੋਂ ਘੜੀ ਲਾਉਣੀ ਆ ਫਿਰ ਕੜਾ ਲਾਉਣਾ ਪੈਂਦਾ ਹੁੰਦਾ ਖੱਬੇ ਹੱਥ ਵਾਲਾ, ਫਿਰ ਮੈਂ ਘੜੀ ਲਾਈ ਹੋਈ ਨਹੀਂ। ਐਤਕੀ ਵੀ ਉੱਥੇ ਮੈਨੂੰ ਗੈਸ ਦੀ ਘੜੀ ਪਸੰਦ ਆਈ ਸੀ, ਉਹ ਬਹੁਤ ਸੋਹਣੀ ਸੀਗੀ, ਪਰ ਪਹਿਲਾਂ ਉਹ ਮੈਨੂੰ ਕਹਿੰਦੀ ਲੈ ਲਾ ਤੇ ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਲੈਣੀ। ਉਹ ਕਹਿੰਦੀ ਸੀ ਮੈਂ ਗਿਫਟ ਲੈ ਦਿੰਦੀ ਹਾਂ, ਲੈ ਲਾ। ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਲਾਉਣੀ ਨਹੀਂ ਹੈਗੀ, ਫਿਰ ਕੀ ਕਰਨਾ? ਮੈਂ ਕਿਹਾ ਪੈਸੇ ਲਾ ਕੇ ਜਦੋਂ ਉਹ ਵੀ ਕਿਸੇ ਕੰਮ ਹੀ ਨਹੀਂ ਆਉਣੀ ਹੈਗੀ ਲਾ ਕੇ, ਮੈਂ ਕਿਹਾ ਮੈਂ ਲਿਜਾ ਕੇ ਫੇਰ ਰੱਖ ਦੇਣੀ ਹੈਗੀ, ਪਹਿਲਾਂ ਵਾਲੀ ਵੀ ਇੱਦਾਂ ਹੀ ਪਈ ਹੈਗੀ। ਤੇ ਇੱਕ ਆਪਾਂ ਨੇ ਆਹ ਲੈ ਆਂਦਾ।
ਇਹਦਾ ਕਾਰਨ ਇਹ ਆ, ਤਾਰਾਂ ਤਾਂ ਸੀਗੀਆਂ ਪਰ ਜਹਾਜ਼ਾਂ ਦੇ ਵਿੱਚ ਉਹ ਯੂ ਐਸ ਬੀ ਏ ਹੁੰਦੀ ਆ ਪੁਰਾਣੇ ਵਾਲੀ ਏ, ਅੱਜ ਕੱਲ੍ਹ ਸਾਰਿਆਂ 'ਚ ਸੀ ਆਉਣ ਲੱਗ ਗਈ, ਫਿਰ ਉਹ ਚਾਰਜ ਨਹੀਂ ਉੱਥੇ ਫੋਨ ਫੋਨ ਹੁੰਦਾ ਹੈਗਾ, ਇਸ ਕਰਕੇ ਇਹ ਪੁਰਾਣੀ ਤਾਰ ਲੈਣੀ ਪਈ।
ਹਾਂਜੀ। ਤੇ ਮੇਨ ਮੇਰਾ ਐਤਕੀ ਸ਼ੋਪਿੰਗ ਕਰਨ ਜਾਣ ਦਾ ਕੰਮ ਇਹ ਵੀ ਸੀਗਾ, ਅਸਲ 'ਚ ਟਾਈਮ ਨਹੀਂ ਸੀਗਾ ਇਸ ਵਾਰ, ਕੁਛ ਚੱਜ ਨਾਲ ਤੇ ਖਰੀਦ ਨਹੀਂ ਹੋਇਆ, ਜਿਵੇਂ ਜਾ ਹੋਇਆ ਲੈ ਕੇ ਆਂਦਾ, ਪਰ ਅੱਗੇ ਨਾਲੋਂ ਵੱਧ ਸਮਾਨ ਇਸ ਵਾਰ ਲੈ ਕੇ ਆਂਦਾ। ਤੇ ਆਹ ਲੈ ਕੇ ਆਈ ਸੀ ਮੈਂ ਵਿਟਾਮਿਨ ਈ ਤੇ ਬੀ ਟਵੈਲਵ। ਉਹ ਮੈਨੂੰ ਕਹਿੰਦੀ ਆਹ ਵਾਲੇ ਬ੍ਰਾਂਡ ਦੀਆਂ ਸਭ ਤੋਂ ਵਧੀਆ ਹੁੰਦੀਆਂ ਨੇ, ਫਿਰ ਮੈਨੂੰ ਕਹਿੰਦੀ ਮਹਿੰਗੀਆਂ ਵੀ ਨੇ, ਰਹਿਣ ਦੇ। ਮੈਂ ਕਿਹਾ ਵੀ ਕੀ ਦੋ ਕੁ ਡਾਲਰਾਂ ਦਾ ਫਰਕ ਪੈ ਰਿਹਾ ਸੀ, ਮੈਂ ਕਿਹਾ ਫਿਰ ਮੈਨੂੰ ਮਹਿੰਗੇ ਵਾਲੀਆਂ ਹੀ ਰਹਿਣ ਲੈਣ ਦੇ, ਮੈਂ ਕਿਹਾ ਮੈਂ ਇਹੀ ਲੈਣੀਆਂ ਨੇ। ਆ ਮੈਂ ਜੈਕਟ ਲੈ ਕੇ ਆਈ ਹਾਂ ਰਾਜਦੀਪ ਲਈ, ਪਰ ਸਿੰਘ ਸਾਹਿਬ ਮੈਨੂੰ ਕਹਿ ਰਹੇ ਕਿ ਉਹਦੇ ਆਉਣੀ ਨਹੀਂ ਹੈਗੀ।
ਉਹਦੇ ਜਮ੍ਹਾਂ ਹੀ ਨਹੀਂ ਆਉਣੀ ਹੈਗੀ।
ਮੈਂ ਕੀ ਕਹਿੰਦੇ ਆ, ਪਰ ਵੈਸੇ ਵੀ ਮੈਨੂੰ ਪਤਾ ਕਿ ਉਹਦੇ ਕੋਲ ਕੱਪੜੇ ਉਹਨੇ ਲੈਣੇ ਵੀ ਨਹੀਂ, ਆਲਰੇਡੀ ਉਹਦੇ ਕੋਲ ਹੈਗੇ ਵੀ ਆ। ਮੈਂ ਪਰ ਮੈਨੂੰ ਹਾਂਜੀ, ਤੇ ਮੈਨੂੰ ਮੈਨੂੰ ਵੈਸੇ ਹੀ ਚਾਅ ਜਿਹਾ ਸੀ, ਮੈਂ ਕਿਹਾ ਮੈਂ ਉਹਦੇ ਲਈ ਜੈਕਟ ਲੈ ਕੇ ਆਉਣੀ ਆ, ਮੈਂ ਲੈ ਆਈ।
ਮਨਰਾਜ ਵਾਲੇ ਕੱਪੜੇ ਵੀ ਉਹਦੇ ਕੋਲ,
ਪਰ ਉੱਥੇ ਮੇਰੇ ਕਾਹਲੀ ਇੰਨੀ ਸੀਗੀ ਜਦੋਂ ਅਸੀਂ ਗਏ ਆ, ਮੇਰੇ ਕੋਲ ਜਮਾਂ ਹੀ ਟਾਈਮ ਨਹੀਂ ਸੀਗਾ। ਤੇ ਉਹ ਉਹ ਮੈਂ ਫਿਰ ਮੈਂ ਆਹ ਵਾਲੀ ਮੈਨੂੰ ਪਸੰਦ ਆਈ, ਮੈਂ ਕਿਹਾ ਜਲਦੀ ਜਲਦੀ ਚੱਕ ਲਓ, ਮੇਰੇ ਨਾਲ ਸੀਗੀਆਂ ਹਨਾ ਮੇਰੀਆਂ ਸਹੇਲੀਆਂ, ਮੈਂ ਕਿਹਾ ਚੱਕ ਲਓ ਜਿਹੜੀ ਤੁਹਾਨੂੰ ਪਸੰਦ ਆ ਜਲਦੀ ਜਲਦੀ, ਅਸੀਂ ਉਹੀ ਲੈ ਆਏ। ਹੁਣ ਇਹ ਕਹਿੰਦੇ ਉਹ ਇਹ ਆਉਣੀ ਨਹੀਂ ਹੈਗੀ, ਕਿਉਂਕਿ ਮੈਨੂੰ ਲੱਗਿਆ ਕਿ ਰਾਜਦੀਪ ਪਹਿਲਾਂ ਨਾਲੋਂ ਪਤਲਾ ਹੋ ਗਿਆ, ਹੁਣ ਉਹਦੇ ਆ ਜਾਊਗੀ। ਵੈਸੇ ਸਿੰਘ ਸਾਹਿਬ ਤੁਹਾਡੇ ਪੈ ਤਾਂ ਰਹੀ ਹੈਗੀ, ਪਰ ਟਾਈਟ ਆ।
ਪਰ ਟਾਈਟ ਬਹੁਤ ਆ ਨਾ।
ਮੈਨੂੰ ਐ ਰਾਜਦੀਪ ਇਸ ਹੁਣ ਥੋੜਾ ਫਰਕ ਪਿਆ, ਹੋ ਸਕਦਾ ਉਹਦੇ ਆ ਜਾਵੇ, ਚਲ ਦੇਖੀ ਜਾਊਗੀ। ਵੈਸੇ ਵੀ ਉਹਦਾ ਤੇ ਇੱਕੋ ਡਿਮਾਂਡ ਹੁੰਦੀ ਹੈ ਕਿ ਭਾਬੀ ਮੇਰਾ ਰੀਚਾਰਜ ਕਰ ਦਿਓ ਸਾਲ ਵਾਲਾ, ਉਹ ਸਾਲ ਵਾਲਾ ਪੈਕ ਹੀ ਪਵਾਉਂਦਾ ਹੁੰਦਾ ਮੋਸਟਲੀ, ਉਹਦੀ ਆਹੀ ਡਿਮਾਂਡ ਹੁੰਦੀ, ਕਿਉਂਕਿ ਉਹਨੂੰ ਸ਼ੌਂਕ, ਉਹਨੂੰ ਵੀ ਨਹੀਂ ਸ਼ੌਂਕ ਹੈਗਾ ਕਿਸੇ ਚੀਜ਼ ਦਾ। ਉਹਨੇ ਕਿਹੜਾ ਕਿਸੇ ਪਾਸੇ ਆਉਣਾ ਜਾਣਾ ਹੁੰਦਾ ਹੈ, ਕੁਛ ਨਹੀਂ ਕਰਦਾ ਉਹ ਹੁੰਦਾ, ਕਹਿੰਦਾ ਮੈਂ ਘਰੇ ਬੈਠਾ ਰਹਿਣਾ, ਮੈਂ ਕੀ ਕਰਨਾ ਆ। ਮੈਂ ਜੈਕਟਾਂ ਵੀ ਤਿੰਨ ਚਾਰ ਲਿਆਂਦੀਆਂ ਨੇ, ਪਰ ਅਸਲ ਦੇ ਵਿੱਚ ਨਾ ਮੈਂ ਸਮਾਨ ਆਲਰੇਡੀ ਪੈਕ ਕਰ ਚੁੱਕੀ ਹੈਗੀ, ਜਿਹੜਾ ਮਤਲਬ ਜਿੰਨਾ ਕੁ ਮੇਨ ਮੇਨ ਸੀ, ਕਿਉਂਕਿ ਮੈਂ ਕੁਛ ਚੀਜ਼ਾਂ ਜਿਹੜੀਆਂ ਟੁੱਟਣ ਵਾਲੀਆਂ ਸੀ ਉਹਨਾਂ ਨੂੰ ਸੇਵ ਕਰਨ ਦੇ ਲਈ ਮੈਂ ਸਮਾਨ ਨੂੰ ਪੈਕ ਕਰਤਾ ਤੇ ਜੈਕਟਾਂ ਦੇ ਵਿੱਚ ਰੈਪ ਜੇ ਜਿਵੇਂ ਕਰਤਾ। ਤਾਂ ਕਰਕੇ ਹੁਣ ਮੈਨੂੰ ਲੱਗਿਆ ਕਿ ਮੈਂ ਕਿੱਧਰ ਉਹਨੂੰ ਕੱਢ ਕੇ ਦਿਖਾਉਂਗੀ ਕਿ ਹੁਣ ਰਹਿਣ ਦਿੰਦੀ ਹਾਂ, ਨਾਲੇ ਇੰਡੀਆ ਦਿਖਾਉਣ ਲਈ ਕੁਛ ਚਾਹੀਦਾ ਆ। ਮੈਂ ਡੈਡੀ ਲਈ ਵੀ ਜੈਕਟ ਹੀ ਲੈ ਕੇ ਆਈ ਹਾਂ ਆਪਣੇ ਵੱਲੋਂ। ਮੈਂ ਪਹਿਲੀ ਵਾਰ ਕੱਪੜਿਆਂ ਲਈ ਸ਼ੋਪਿੰਗ ਕੀਤੀ ਹੈਗੀ ਕਿਸੇ ਦੇ ਲਈ, ਤੇ ਨਹੀਂ, ਮੈਂ ਕਦੇ ਸ਼ਾਪਿੰਗ ਨਹੀਂ ਕੀਤੀ ਹੈਗੀ, ਇਸ ਕਰਕੇ ਮੈਨੂੰ ਬਾਹਲਾ ਔਖਾ ਹੋਇਆ। ਮੈਨੂੰ ਸਮਝ ਹੀ ਨਹੀਂ ਆ ਰਹੀ ਸੀਗੀ ਕਿਹੜੀ ਚੀਜ਼ ਲਵਾਂ ਕਿਹੜੀ ਨਾ, ਸਾਈਜ਼ ਦਾ ਕੁਛ ਨਹੀਂ ਸੀ ਮੈਨੂੰ ਪਤਾ ਲੱਗ ਰਿਹਾ। ਤੇ ਮੁੰਡਿਆਂ ਵਾਲੀ ਸ਼ਾਪਿੰਗ ਤਾਂ ਮੈਨੂੰ ਬਾਹਲੀ ਔਖੀ ਲੱਗੀ, ਕੁੜੀਆਂ ਲਈ ਤਾਂ ਫੇਰ ਸੌਖਾ ਹੁੰਦਾ ਹੈ, ਬੰਦਾ ਪਰਸ ਲੈ ਲੈਂਦਾ ਆ, ਉਹ ਲੱਭਣੇ ਚੈੱਕ ਕਰਨੇ ਮਤਲਬ ਉਹ ਸੌਖੇ ਰਹਿੰਦੇ ਆ। ਤਾਂ ਹੀ ਕਰਕੇ ਮੈਨੂੰ ਰਾਜਦੀਪ ਦਾ ਜਮਾਂ ਹੀ ਨਹੀਂ ਪਤਾ ਲੱਗ ਰਿਹਾ ਸੀਗਾ। ਡੈਡੀ ਲਈ ਵੀ ਮੈਂ ਜੈਕਟ ਲੈ ਲਈ ਸੀਗੀ, ਕਿਉਂਕਿ ਮੰਮੀ ਕਹਿੰਦੇ ਜਿੱਪ ਵਾਲੀ ਜੈਕਟ ਡੈਡੀ ਪਾ ਲੈਂਦੇ ਹੈਗੇ, ਤੇ ਮੈਂ ਤਾਂ ਕਰਕੇ ਡੈਡੀ ਨੂੰ ਬਟਨਾਂ ਨਾਲੋਂ ਜਿੱਪ ਜਿਹੀ ਵਾਲੀ ਵਧੀਆ ਹੁੰਦੀ ਆ। ਜੇ ਤਾਂ ਡੈਡੀ ਦੀ ਆ ਗਈ ਫਿਰ ਤਾਂ ਉਹ ਵਧੀਆ ਆ, ਨਹੀਂ
ਨਹੀਂ ਫਿਰ ਕਿਸੇ ਹੋਰ ਨੂੰ ਦੇ ਦਾਂਗੇ, ਨਹੀਂ ਆਪਾਂ ਲਾਂਗੇ।
ਨਹੀਂ ਫਿਰ ਕਿਸੇ ਹੋਰ ਨੂੰ। ਵੈਸੇ ਮੈਨੂੰ ਲੱਗਦਾ ਉਹ ਆ ਜਾਣੀ ਆ, ਉਹ ਤਾਂ ਵੱਡੀ ਆ, ਉਹ ਤਾਂ ਕਾਫੀ ਆ। ਉਹ ਡੈਡੀ ਦਾ ਢਿੱਡ ਵੱਡਾ, ਉਹਦੇ ਕਰਕੇ ਔਖਾ ਹੋ ਸਕਦਾ ਆ, ਉੱਦਾਂ ਤਾਂ ਆ ਹੀ ਜਾਣੀ। ਵੈਸੇ ਸ਼ਾਪਿੰਗ ਤਾਂ ਕਰ ਲਈ ਹੈ ਨਾ, ਮਤਲਬ ਤਿਆਰੀ ਜਿਹੀ ਕਰ ਲਈ, ਪੈਕ ਜਿਹਾ ਵੀ ਕਰ ਲਿਆ ਮੈਂ ਆਲਮੋਸਟ ਸਾਰਾ ਸਮਾਨ, ਕਿਉਂਕਿ ਐਵੇਂ ਸੀਗਾ ਕਿ ਹੁਣ ਇੱਥੇ ਇੰਨੀ ਕੁ ਜਗ੍ਹਾ ਸੀਗੀ, ਫਿਰ ਸੀਗਾ ਕਿ ਨਾਲ ਨਾਲ ਮੈਂ ਪੈਕ ਜੇ ਕਰੀ ਜਾਵਾਂ, ਕਈ ਵਾਰ ਕੋਈ ਚੀਜ਼ ਮਿਸ ਹੋ ਜਾਂਦੀ ਹੈ, ਫਿਰ ਫਿਰ ਔਖਾ ਹੋ ਜਾਂਦਾ ਹੈ ਖਲਾਰੇ ਜਿਹੇ ਪਏ ਦੇ ਵਿੱਚ। ਤੇ ਸਮਾਨ ਮੈਂ ਹੋਰ ਵੀ ਕਾਫੀ ਲੈ ਕੇ, ਮੈਂ ਇਹਦੀ ਜਰਾਬਾਂ ਜਰੂਬਾਂ ਵੀ ਲੈ ਕੇ ਆਈ ਹਾਂ। ਜਦੋਂ ਮੈਂ ਲਾਸਟ ਵਾਰ ਗਈ ਸੀਗੀ ਨਾ, ਉਦੋਂ ਮੈਂ ਦੋ ਮਹੀਨਿਆਂ ਲਈ ਗਈ ਸੀਗੀ, ਫਿਰ ਮੇਰਾ ਕੋਈ ਪਲਾਨ ਨਹੀਂ ਸੀਗਾ ਸਰਦੀਆਂ ਦੇ ਵਿੱਚ ਰਹਿਣ ਦਾ, ਜਰਾਬਾਂ ਕਰਨੀਆਂ ਬਹੁਤ ਔਖਾ ਹੋਇਆ ਸੀਗਾ। ਤੇ ਜਿਹੜੀਆਂ ਇੰਡੀਆ ਤੋਂ ਲੈ ਕੇ ਆਉਣੇ ਹੁੰਦੇ ਆ, ਉਹਨਾਂ ਦਾ ਇੱਕ ਪੇਅਰ ਜਿਹਾ ਮਿਲਦਾ ਆ, ਉਹ ਫਿਰ ਮਤਲਬ ਇਕੱਠੀਆਂ ਨਹੀਂ ਹੁੰਦੀਆਂ ਹੈਗੀਆਂ, ਫਿਰ ਬੰਦੇ ਨੂੰ ਉੱਥੇ ਜਦੋਂ ਸਿਲੈਕਟ ਕਰਨ ਲੱਗਦੀ ਹੁੰਦੀ ਆ ਨਾ, ਉਹ ਬਾਹਲਾ ਔਖਾ ਕੰਮ ਲੱਗਦਾ। ਪਤਾ ਨਹੀਂ ਕਿਉਂ ਮੈਨੂੰ ਮਤਲਬ ਉਹ ਨਿੱਕੇ ਨਿੱਕੇ ਜਿਹੇ ਕੰਮ ਆ ਨਾ, ਮੈਨੂੰ ਬਾਹਲੇ ਔਖੇ ਜਿਹੇ ਲੱਗਦੇ ਹੁੰਦੇ ਆ। ਤੇ ਇਹ ਹੁਣ ਮੈਂ ਕੋਸਕੋ ਤੋਂ ਵੱਡਾ ਪੈਕ ਹੀ ਲਿਆਂਦਾ, ਉਹਦੇ 'ਚ ਬਾਰਾਂ ਬਾਰਾਂ ਨੇ, ਮੈਂ ਇਕੱਠੇ ਲੈ ਆਂਦੇ। ਮੈਂ ਕਿਹਾ ਨਾਲੇ ਮੰਮੀ ਪਾ ਲੈਣਗੇ, ਨਾਲੇ ਮੈਂ ਪਾ ਲੂੰਗੀ। ਸਿੰਘ ਸਾਹਿਬ ਦੇ ਵੀ ਐਂ ਲਿਆਏ ਵੀ ਜੇ ਡੈਡੀ ਨੂੰ ਵੀ ਲੋੜ ਹੋਈ ਵਿੱਚੋਂ ਉਹਦੇ 'ਚੋਂ ਉਹ ਡੈਡੀ ਵੀ ਲੈ ਆਉਣਗੇ, ਲੈ ਲੈਣਗੇ। ਪਰ ਡੈਡੀ ਨੇ ਤਾਂ, ਡੈਡੀ ਵੈਸੇ ਵਧੀਆ ਰੱਖਦੇ ਹੁੰਦੇ ਆ, ਡੈਡੀ ਕੋਲ ਵਧੀਆ ਹੁੰਦੀਆਂ ਨੇ, ਪਰ ਉਹਦੇ 'ਚੋਂ ਜੇ ਵਾਈਟ ਹੀ ਲੈ ਕੇ ਆਉਂਦੀਆਂ ਨੇ, ਡੈਡੀ ਨੂੰ ਵੀ ਉਹ ਵਧੀਆ ਲੱਗਣਗੀਆਂ। ਮੰਮੀ ਦੇ ਮੈਂ ਮੰਮੀ ਦੀਆਂ ਪਿਛਲੀ ਵਾਰ ਮੈਂ ਸਾਰੀਆਂ ਪਾਈਆਂ ਨੇ, ਕੁਛ ਮੈਂ ਇੱਧਰ ਵੀ ਚੱਕ ਲਈ ਸੀ। ਇਸ ਵਾਰੀ ਮੈਂ ਸੋਚਿਆ ਮੈਂ ਲੈ ਕੇ ਜਾਵਾਂ, ਮੈਂ ਕਿਹਾ ਮੰਮੀ ਨੇ ਕਹਿਣਾ ਤੂੰ ਤਾਂ ਹਰ ਵਾਰੀ ਸਰਦੀਆਂ 'ਚ ਆ ਜਾਂਦੀ ਆ, ਮੇਰੀਆਂ ਸਾਰੀਆਂ ਜਰਾਬਾਂ ਦਾ ਹੀ ਕੰਮ ਖਤਮ ਕਰ ਦੇਣਾ। ਕਿਉਂਕਿ ਜਿਹੜੀਆਂ ਨਿੱਕੀਆਂ ਨਿੱਕੀਆਂ ਜਿਹੀਆਂ ਐਵੇਂ ਦੀਆਂ ਚੀਜ਼ਾਂ ਹੁੰਦੀਆਂ ਨਾ, ਜਿਵੇਂ ਜਰਾਬਾਂ ਹੋ ਗਈਆਂ ਤੇ ਜਿਵੇਂ ਬੰਦਿਆਂ ਦੀਆਂ ਬਨੈਣਾਂ ਤੇ ਰੁਮਾਲ ਹੁੰਦੇ ਆ, ਇਹ ਘਰ ਇਹ ਇਹਨਾਂ ਦਾ ਰੌਲਾ ਪਿਆ ਹੀ ਰਹਿੰਦਾ ਆ ਘਰ ਦੇ ਵਿੱਚ, ਕਿੰਨੀਆਂ ਮਰਜ਼ੀ ਹੋਣ ਇਹ ਲੱਭਦੀਆਂ ਹੀ ਨਹੀਂ ਹੁੰਦੀਆਂ ਕਿ ਜਦੋਂ ਵੀ ਕਿਤੇ ਨਾ ਕਿਤੇ ਆਉਣਾ ਜਾਣਾ ਹੁੰਦਾ ਆ। ਡੈਡੀ ਸਾਡੇ ਕਾਫੀ ਰੱਖਦੇ ਹੁੰਦੇ ਆ, ਉਹਨਾਂ ਦਾ ਨਹੀਂ ਕਦੇ ਆਹ ਗੱਲ ਪਿੱਛੇ ਰੌਲਾ ਪਿਆ। ਬਾਕੀ ਜਿਵੇਂ ਮਤਲਬ ਮੇਰੇ ਡੈਡੀ ਨੇ, ਉਹਨਾਂ ਦੇ ਵੀ ਉਹਨਾਂ ਦਾ ਵੀ ਇਹ ਰੌਲਾ ਪੈਂਦਾ ਰਹਿੰਦਾ, ਉਹਨਾਂ ਦੀ ਵੀ ਹੁਣ ਕਾਫੀ ਬਨੈਣਾਂ ਇੱਧਰ ਉੱਧਰ ਹੋ ਗਈਆਂ, ਕੁਛ ਸਾਡੇ ਸਮਾਨ ਦੇ ਵਿੱਚ ਆ ਗਈਆਂ, ਉਹਨਾਂ ਦਾ ਹੁਣ ਰੁਲ ਗਿਆ ਇੱਦਾਂ ਹੀ ਸਮਾਨ ਜਾਣਾ, ਉਵੇਂ ਬਾਹਲਾ ਔਖਾ ਹੋ ਜਾਂਦਾ। ਤਾਂ ਕਰਕੇ ਮੈਂ ਕਿਹਾ ਜਰਾਬਾਂ ਦਾ ਰੌਲਾ ਹੀ ਨਿਬੇੜ ਦੇਣਾ ਐਤਕੀ, ਸਰਦੀਆਂ 'ਚ ਲੱਭਣੀਆਂ ਨਹੀਂ ਪੈਣੀਆਂ। ਨਹੀਂ ਜਦੋਂ ਮੈਂ ਕਿਸੇ ਪਾਸੇ ਜਾਣਾ ਹੁੰਦਾ ਸੀ, ਮੈਂ ਮੰਮੀ ਨੂੰ ਕਹਿਣਾ ਮੰਮੀ ਉਹ ਤਾਂ ਧੋਣੇ ਵਾਲੀਆਂ ਨੇ, ਹੁਣ ਹੋਰ ਦੇ ਦਿਓ। ਹੁਣ ਆਪਾਂ ਤੁਹਾਨੂੰ ਇੰਡੀਆ ਜਾ ਕੇ ਦਿਖਾਵਾਂਗੇ ਵੀ ਕਿਹੜਾ ਕਿਹੜਾ ਸਮਾਨ ਕਿਹਦੇ ਕਿਹਦੇ ਪਸੰਦ ਆਉਂਦਾ, ਫਿੱਟ ਆਉਂਦਾ, ਕਿਹੜਾ ਨਹੀਂ ਆਉਂਦਾ। ਦੇਖੋ ਜਿਹੜਾ ਜਿਹਦੇ ਕਰਮਾਂ 'ਚ ਹੋਇਆ, ਪਰ ਆਪਾਂ ਆਪਣੇ ਵੱਲੋਂ ਵਧੀਆ ਹੀ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਇੱਥੇ ਆਪਾਂ ਅੱਜ ਦੀ ਵੀਡੀਓ the and ਕਰ ਦਿਆਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।